ਤੁਹਾਡੇ ਜ਼ੁਕਾਮ, ਖੰਘ, ਛਿੱਕਾਂ ਤੁਹਾਡੇ ਕੋਲੇ ਨਹੀਂ ਆਉਣਗੀਆਂ।
ਪਹਿਲਾਂ ਤਾਂ ਸਾਨੂੰ ਦੇਖ ਰਹੇ ਸਾਰੇ ਸਾਡੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਹੁਣ ਅੱਜ ਕੱਲ੍ਹ ਸਰਦੀ ਹੋ ਰਹੀ ਹੈ, ਖੰਘ ਜ਼ੁਕਾਮ ਸਾਰਾ ਨਹੀਂ ਹੋ ਰਿਹਾ ਆਮ ਤੌਰ 'ਤੇ, ਕਿਵੇਂ ਬਚਿਆ ਜਾ ਸਕਦਾ ਵੀ ਥੋੜ੍ਹਾ ਇਹਦੇ ਬਾਰੇ ਵਿਸਥਾਰ 'ਚ ਦੱਸਿਓ ਜੀ।
ਇਹ ਤੋਂ ਬਚਣ ਦਾ ਤਾਂ ਇਹੀ ਤਰੀਕਾ ਹੈ ਵੀ ਸਭ ਤੋਂ ਪਹਿਲਾਂ ਜਦੋਂ ਤੁਸੀਂ ਸੁਬਾਹ ਮੰਜਾ ਜਾਂ ਬੈੱਡ ਛੱਡਦੇ ਹੋ, ਤੁਸੀਂ ਇੱਕ ਤਾਂ ਇਹ ਮਾਸਕ ਮਾਸਕ ਦੀ ਵਰਤੋਂ ਜ਼ਰੂਰ ਕਰੋ।
ਠੀਕ ਹੈ ਜੀ।
ਇਹ ਲਾਓ ਜਾਂ ਤੁਸੀਂ ਰੁਮਾਲ ਬੰਨੋ ਸਿਰ ਤੇ, ਉੱਪਰ ਕੋਈ ਟੋਪੀ ਜਾਂ ਕੋਈ ਪੱਗ ਜਾਂ ਪਰਨਾ ਬੰਨੋ, ਪੂਰੇ ਕੱਪੜੇ ਪਾਓਗੇ, ਉੱਠੋਗੇ ਤਾਂ ਤੁਹਾਨੂੰ ਇਸ ਦਾ ਸਾਹਮਣਾ ਜਿਹੜਾ ਛਿੱਕਾਂ ਜ਼ੁਕਾਮ ਦਾ ਨਹੀਂ ਕਰਨਾ ਪਊਗਾ। ਨੰਬਰ ਦੋ ਤੇ ਜਿਹੜਾ ਤੁਸੀਂ ਵਧੀਆ ਅ, ਪੁੱਛਿਆ ਵੀ ਇਹਦਾ ਇਲਾਜ ਹੈ ਜਿਹੜਾ, ਰੋਕਥਾਮ ਇਹਦੀ ਇਹ ਆ, ਜਿਵੇਂ ਆਪਣੇ ਪੁਰਾਣੇ ਬਜ਼ੁਰਗ ਪਹਿਲਾਂ ਦੱਸਦੇ ਹੁੰਦੇ ਆ, ਕਹਿੰਦੇ ਵੀ ਸਾਰੀਆਂ ਦਵਾਈਆਂ ਜਿਹੜੀਆਂ ਆਪਣੇ ਘਰ ਹੀ ਨੇ, ਆਪਾਂ ਕਿਤੋਂ ਬਾਹਰੋਂ ਕੋਈ ਚੀਜ਼ ਨਹੀਂ ਲੈਣ ਜਾਣਾ। ਇੱਕ ਫਟਕੜੀ ਲੈ ਲਓ, ਫਟਕੜੀ ਨੂੰ ਤਵੇ ਦੇ ਉੱਪਰ ਖਿੱਲ ਬਣਾਓ।
ਹਾਂਜੀ।
ਖਿੱਲ ਬਣਾ ਕੇ ਸੁੱਕਾ ਸੁੰਡ ਲਓ।
ਹਾਂਜੀ।
ਸੁੱਕਾ ਸੁੰਡ ਨੂੰ ਰਗੜ ਲਓ, ਫਟਕੜੀ ਰਗੜ ਲਓ, ਉਹਦੇ ਵਿੱਚ ਮਤਲਬ ਚੌਥੇ ਹਿੱਸੇ ਦੀਆਂ ਕਾਲੀਆਂ ਮਿਰਚਾਂ ਪਾ ਲਓ।
ਹਾਂਜੀ।
ਕਾਲੀਆਂ ਮਿਰਚਾਂ ਪਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਉਹਦਾ ਮਿਸ਼ਰਣ ਬਣਾ ਕੇ ਉਹਨੂੰ ਕਿਸੇ ਕੰਚ ਦੇ ਭਾਂਡੇ ਦੇ ਵਿੱਚ ਪਾਉਣਾ।
ਮਤਲਬ ਜੇ ਆਪਾਂ ਪਲਾਸਟਿਕ ਦੇ ਭਾਂਡੇ 'ਚ ਪਾ ਵੀ ਲੈਂਦੇ ਤਾਂ ਮਤਲਬ ਕੀ ਹੋ ਸਕਦਾ ਉਹਦੇ ਨਾਲ?
ਨਹੀਂ, ਪਿਓਰਟੀ ਆ ਨਾ, ਉਹ ਖਰਾਬ ਹੋ ਜਾਂਦੀ ਹੈ, ਕੰਚ ਦਾ ਭਾਂਡਾ ਠੀਕ ਰਹਿੰਦਾ। ਅੱਛਾ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਸ਼ਹਿਦ ਲੈਣਾ ਹੈ, ਦੇਸੀ ਮੱਖੀ ਦਾ, ਛੋਟੀ ਮੱਖੀ ਹੁੰਦੀ ਹੈ ਆਮ ਤੌਰ ਤੇ, ਦੇਸੀ ਮੱਖੀ ਦਾ ਸ਼ਹਿਦ ਲੈਣਾ ਹੈ। ਸੌਣ ਤੋਂ ਪਹਿਲਾਂ ਉਹਦਾ ਨਿੱਘੇ ਜਿਹੇ ਪਾਣੀ ਨਾਲ ਉਹ ਤੁਸੀਂ ਲੈ ਲੈਣਾ।
ਹਾਂਜੀ। ਠੀਕ ਹੈ ਜੀ।
ਸੌਂ ਜਾਣਾ ਤੇ ਤੜਕੇ ਜਦੋਂ ਤੁਸੀਂ ਉੱਠੋਗੇ, ਤੁਹਾਨੂੰ ਪਹਿਲੇ ਦਿਨ ਹੀ ਪਤਾ ਲੱਗ ਜਾਣਾ ਵੀ ਤੁਸੀਂ ਉਹ ਜਿਹੜੀ ਦੇਸੀ ਦਵਾਈ ਹੈ ਖਾਧੀ ਹੈ। ਇਸ ਤਰ੍ਹਾਂ ਤੁਸੀਂ ਘੱਟੋ ਘੱਟ ਵੀ ਹਫ਼ਤਾ ਪੰਦਰਾਂ ਦਿਨ ਕਰੋਗੇ ਤਾਂ ਤੁਹਾਡੇ ਜ਼ੁਕਾਮ, ਖੰਘ, ਛਿੱਕਾਂ ਤੁਹਾਡੇ ਕੋਲੇ ਨਹੀਂ ਆਉਣਗੀਆਂ। ਇਹ ਪੱਕਾ ਇਲਾਜ ਹੈ ਜੀ, ਗਰੰਟੀ ਹੈ।
ਮਤਲਬ ਆਪਾਂ ਨੂੰ ਕਿਸੇ ਮਤਲਬ ਡਾਕਟਰ ਕੋਲ ਜਾਣ ਦੀ ਲੋੜ ਨਹੀਂ?
ਨਾ ਨਾ ਜੀ, ਡਾਕਟਰ ਜੀ ਦੇਖੋ ਸਾਵਧਾਨੀਆਂ ਹੁੰਦੀਆਂ, ਡਾਕਟਰ ਕੋਲੇ ਜਾਣਾ ਹੋਰ ਚੀਜ਼ ਹੈ ਤੇ ਸਾਵਧਾਨੀਆਂ ਰੱਖਣੀਆਂ ਹੋਰ ਚੀਜ਼। ਜੇ ਤਾਂ ਤੁਸੀਂ ਜ਼ਿਆਦਾ ਹੀ ਹੋਗੇ ਤਾਂ ਡਾਕਟਰ ਕੋਲੇ ਤਾਂ ਜਾਣਾ ਹੀ ਪੈਣਾ।
ਹਾਂਜੀ।
ਪਰ ਡਾਕਟਰ ਕੋਲੇ ਨਾ ਜਾਇਆ ਜਾਵੇ ਤਾਂ ਉਸ ਤੋਂ ਪਹਿਲਾਂ ਇਹ ਜਿਹੜਾ ਅਸੀਂ ਦੇਸੀ ਇਲਾਜ ਕਰੀਏ ਤਾਂ ਬੱਲੇ ਬੱਲੇ ਹੋ ਜਾਂਦੀ ਹੈ ਜੀ।
ਮਤਲਬ ਆਪਾਂ ਨੂੰ ਹਰੇਕ ਚੀਜ਼ ਦਾ ਦੇਸੀ ਇਲਾਜ ਹੀ ਕਰਨਾ ਚਾਹੀਦਾ।
ਹਾਂਜੀ ਹਾਂਜੀ, ਇਹ ਆਪਣੇ ਘਰੇ ਹੀ ਹੈ ਸਾਰਾ ਕੁਝ।